ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਟੁੱਡਦਿਆ।
ਗੁਰਮੁਖ ਢੂੰਡ ਟੂਡੇ ਦਿਆ।
ਗੁਰਮੁਖ ਢੂੰਡ ਟੂਡੇਦਿਆ, ਹਰ ਸੱਜਣ ਲੱਦਾ RAM ਰਾਜੇ।
ਹਾਂ, ਲੱਦਾ ਨਹੀਂ ਕਹਿਣਾ, ਧੱਦਾ ਬੋਲਣਾ। ਹਰ ਸੱਜਣ ਲੱਦਾ RAM ਰਾਜੇ।
ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ।
ਹਾਂ, ਗੜ ਵੀ ਭਾਰਾ ਬੋਲਣਾ, ਸਿੱਧਾ ਵੀ ਕਸ ਕੇ ਬੋਲਣਾ।
ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਵਿਦਾ।
ਇਹ ਵੀ ਵਿੱਦਾ ਕਸ ਕੇ ਬੋਲਣਾ।
ਧੁਰ ਧੁਰ ਭਾਗ ਵੱਡੇ ਹਰ ਪਾਇਆ।
ਧੁਰ ਭਾਗ ਵੱਡੇ ਹਰ ਪਾਇਆ।
ਧੁਰ ਭਾਗ ਵੱਡੇ ਹਰ ਪਾਇਆ, ਨਾਨਕ ਰਸ ਗੁੱਧਾ।
ਹਾਂ, ਨਾਨਕ ਪਾਤੀ ਯਮਕ ਲਾ ਦੇਣੀ ਹੈ। ਨਾਨਕ ਰਾਸ ਗੁੱਧਾ।
ਪੰਥ ਦਸਾਵਾ ਨਿਤ ਖੜੀ।
ਖੜੀ ਭਾਰਾ ਉਚਾਰਨ ਕਰਨਾ।
ਮੁੰਦ ਜੋਬਨ ਬਾਲੀ RAM ਰਾਜੇ। ਹਰ ਹਰ ਨਾਮ ਚੇਤਾਏ ਗੁਰ ਹਰ ਮਾਰਗ ਚਾਲੀ। ਮੇਰਾ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ।
ਮੈਂ ਹਰ ਪ੍ਰਭ ਪਿਆਰਾ ਦਸ ਗੁਰ, ਇੱਥੇ ਵਿਸਰਾਮ ਲਾਉਣਾ ਹੈ। ਮਿਲ ਹਰ ਮਨ ਮੰਨੇ।
ਹਉ ਮੂਰਖ ਕਾਰੈ ਲਾਈਆ, ਨਾਨਕ ਹਰ ਕੰਮੇ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ RAM ਰਾਜੇ। ਜਿਨਾ Gurbani ਮਨ ਭਾਈਆ।
ਜਿਨਾ Gurbani ਮਨ ਭਾਈਆ।
ਜਿਨਾ Gurbani ਮਨ ਭਾਈਆ, ਅੰਮ੍ਰਿਤ ਛਕ ਛਕੇ।
ਹਾਂ, ਅੰਮ੍ਰਿਤ ਛਕ ਛਕੇ।
ਗੁਰ ਤੁਠੈ ਹਰ ਪਾਇਆ, ਚੂਕੇ ਧੱਕ ਧੱਕੇ।
ਹਾਂਜੀ, ਇਹ ਥੋੜਾ ਜਿਹਾ ਕੱਸ ਕੇ ਪਦ ਉਚਾਰਨ।
ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ।
ਆਸਾ ਮਹੱਲਾ ਚੌਥਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ RAM ਰਾਜੇ। ਗੁਰ ਸਤਿਗੁਰ ਸੱਚਾ ਸਾਹੂ ਹੈ।
ਜਿਹੜਾ ਸਤਿਗੁਰ ਹੈ ਨਾ, ਸਤਿਗੁਰ ਬੋਲਣਾ, ਸਤਿਗੁਰ, ਇਹ ਮਿਹਨਤ ਕਰਕੇ ਸ਼ੁੱਧ ਕਰ ਇਸ ਪਦ ਨੂੰ।
ਸਿੱਖ ਦੇ ਹਰ ਰਾਸੇ। ਧੰਨ ਧੰਨ ਵਣਜਾਰਾ ਵਣਜ ਹੈ, ਗੁਰ ਸਾਹੋ ਸਾਬਾਸੇ।
ਗੁਰ ਸਾਹੁ ਸਾਬਾਸੀ।
ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਧੁਰ ਲਿਖਤ ਲਿਲਾਟ ਲਖਾਸੇ।
ਪੱਕਿਆ ਹੋਇਆ ਪਾਇਆ, ਪਾਇਆ ਬੋਲਣਾ।
ਸੱਚ ਸਾਹੋ ਹਮਾਰਾ ਤੂੰ ਧਣੀ, ਸਭ ਜਗਤ ਵਣਜਾਰਾ RAM ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਿੱਚ ਵਸਤ ਹਰ ਥਾਰਾ। ਜੋ ਪਾਵਹਿ ਭਾਂਡੇ ਵਿੱਚ ਵਸਤ ਸਾ ਨਿਕਲੈ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੋ ਪਾਵ ਹੈ ਭਾਂਡੇ ਵਿੱਚ ਵਸਤ, ਇੱਥੇ ਠਮਕ, ਸਾਹ ਨਿਕਲੈ, ਇੱਥੇ ਵਿਸਰਾਮ।
ਕਿਆ ਕੋਈ ਕਰੇ ਵਿਚਾਰਾ, ਜਨ ਨਾਨਕ ਕੋ ਹਰ ਬਖਸਿਆ, ਹਰ ਭਗਤ ਭੰਡਾਰਾ। ਹਮ ਕਿਆ ਗੁਣ ਤੇਰੇ ਵਿਥਰਹਿ ਸੁਆਮੀ।
ਹਮ ਕਿਆ ਗੁਣ ਤੇਰੇ ਵਿਥਰਹਿ ਸੁਆਮੀ।
ਤੂੰ ਅਪਰ ਅਪਾਰੂ RAM ਰਾਜੇ, ਹਰ ਨਾਮ ਸਲਾਹ ਦਿਨ ਰਾਤ।
ਇਹ ਪਦ ਧਿਆਨ ਨਾਲ ਉਚਾਰਨ ਕਰਨਾ, ਸਲਾਹ ਹੈ ਨਹੀਂ ਕਹਿਣਾ, ਸਾਲਾਹ ਸਾਲਾਹ ਹੈ, ਸਾਲਾਹ ਹੈ, ਸਾਲਾਹ ਹੈ।
ਹਰ ਨਾਮ ਸਾਲਾਹ ਦਿਨ ਰਾਤ, ਏਹਾ ਆਸ ਆਧਾਰੂ। ਹਮ ਮੂਰਖ ਕਿਛੂ ਨਾ ਜਾਣਹਾ।
ਕਿਛੂ, ਇਸ ਤਰ੍ਹਾਂ ਐੜਾ ਵੀ ਲਾਉਣਾ ਨਾ, ਕਿਛੂ ਨਹੀਂ ਕਹਿਣਾ, ਕਿਛੂ ਨਾ ਜਾਣਹਾ।
ਹਮ ਮੂਰਖ ਕਿਛੂ ਨਾ ਜਾਣਹਾ।
ਹਮ ਮੂਰਖ ਕਿਛੂ ਨਾ ਜਾਣਹਾ।
ਕਿਵ ਪਾਵਹਿ ਪਾਰੂ। ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸ ਪਨਹਾਰੂ। ਜੋ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ RAM ਰਾਜੇ। ਹਮ ਭੂਲ ਵਿਗਾੜਹਿ ਦਿਨਸ ਰਾਤ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ।
ਜਨ ਨਾਨਕ ਦਾਸ, ਇੱਥੇ ਠਮਕ ਲੱਗ ਜੇਗੀ। ਹਰ ਕਾਂਢਿਆ ਹਰ ਪੈਜ ਰਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।